ਤੇ ਇੱਥੇ Kamaljit Singh Brar ਖੜਾ। Kamaljit Singh Brar ਉਹ ਭਾਈ ਸਾਹਿਬ ਦੀਆਂ ਫੋਟੋਆਂ ਨਾਲ ਲਾ ਕੇ ਜਿਹੜਾ ਚਾਰੋਂ ਪਾਸੇ ਪ੍ਰਚਾਰ ਕਰ ਰਿਹਾ, ਮੈਂ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਖੜਾ, ਮੈਂ ਆਜ਼ਾਦ ਤੌਰ ਤੇ। ਉਦੋਂ ਬੇਅੰਤ ਸਿੰਘ ਦਾ ਜਿਹੜਾ ਰਾਈਟ ਹੈਂਡ ਸੀਗਾ, ਉਹ ਸੀਗਾ ਦਰਸ਼ਨ ਸਿੰਘ ਖੋਟੇ। ਆ 12 ਤਰੀਕ ਆਉਣੀ ਆ ਹੁਣ, 12 ਜੂਨ 1992 ਫਾਦਰ ਸਾਹਿਬ ਸ਼ਹੀਦ ਹੋਏ, ਜਿਹੜੇ BTF Bhindranwala tiger force ਦੇ ਚੀਫ ਸੀਗੇ। ਤੇ ਉਹਨਾਂ ਨੂੰ ਵੀ ਇੱਥੇ ਲੁਧਿਆਣੇ ਗਿੱਲ ਚੌਂਕ ਜਿਹੜਾ ਨਹਿਰ ਆ, ਉੱਥੇ ਨਹਿਰ ਤੋਂ ਫੜਿਆ ਗਿਆ ਤੇ ਉੱਥੇ ਜਾ ਕੇ ਤਸੀਹੇ ਦੇ ਕੇ ਐਂਡ ਤੇ ਲੱਤਾਂ ਵੀ ਵੱਢਤੀਆਂ। ਫਿਰ 2 ਮਹੀਨੇ ਬਾਅਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਫਿਰ ਭਾਈ ਸੁਖਦੇਵ ਸਿੰਘ ਬੱਬਰ, ਜਿਹੜੇ ਬੱਬਰ ਖਾਲਸਾ ਦੇ ਚੀਫ ਸੀਗੇ, ਉਹ ਪਟਿਆਲੇ ਤੋਂ ਫੜ ਕੇ ਉਹਨਾਂ ਨੂੰ ਸ਼ਹੀਦ ਕਰਿਆ ਗਿਆ। ਸਾਡੇ ਜਿਹੜੇ ਉਸ ਵੇਲੇ ਜਥੇਦਾਰ ਸਾਹਿਬਾਨ ਸੀ ਅਕਾਲ ਤਖਤ ਸਾਹਿਬ ਦੇ, ਭਾਈ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਟੁਕੜੇ ਕਰ ਕਰਕੇ, ਉਹਨਾਂ ਦੀ ਬੋਡੀ ਨੂੰ ਟੁਕੜੇ ਕਰ ਕਰਕੇ ਜਿਹੜਾ ਦਰਿਆ ਦੇ ਵਿੱਚ ਸੁੱਟਿਆ ਗਿਆ। ਤੇ ਉੱਥੇ ਕਹਿੰਦਾ ਵੀ ਮੈਂ ਕੁਛ ਨਹੀਂ ਕਰ ਸਕਦਾ, ਸਿਰਫ ਮੈਂ ਇੰਨਾ ਦੱਸ ਸਕਦਾ ਵੀ ਉਹ ਸ਼ਹੀਦ ਹੋ ਗਏ ਕਿ ਜਿਉਂਦੇ ਆ। ਜਿਹੜਾ ਆ Kamaljit Singh Brar, ਇਹ ਉਹਦੀ ਔਲਾਦ ਆ। ਜਿਵੇਂ ਕਿ ਤੁਹਾਨੂੰ ਪਤਾ, ਲੋਕ ਸਭਾ ਦੇ ਇਲੈਕਸ਼ਨ ਆ ਚੁੱਕੇ ਆ ਤੇ ਵੱਖ-ਵੱਖ ਪਾਰਟੀਆਂ ਤੁਹਾਡੇ ਕੋਲ ਆਪਣੀ ਮੈਨੀਫੈਸਟੋ ਲੈ ਕੇ ਪਹੁੰਚਦੀਆਂ ਨੇ ਤੇ ਉਹਨਾਂ ਵਿੱਚੋਂ ਸਾਡੀ ਪਾਰਟੀ ਜਿਹੜੀ ਆ, ਅਸੀਂ ਤੁਹਾਡੀ ਕਚਹਿਰੀ ਵਿੱਚ ਆਏ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 1984 ਦੇ ਜਦੋਂ ਅਟੈਕ ਹੋਇਆ ਹਰਿਮੰਦਰ ਸਾਹਿਬ ਤੇ, ਉਹ ਤੋਂ ਬਾਅਦ ਜਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸ਼ਹੀਦ ਹੋ ਗਏ ਆ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਬਣਾਈ ਗਈ। ਜਦੋਂ ਮਾਨ ਸਾਹਿਬ ਐਮਪੀ ਜੇਲ੍ਹ ਦੇ ਵਿੱਚੋਂ ਜਿੱਤ ਕੇ ਬਾਹਰ ਆਏ ਤੇ ਉਦੋਂ ਸੰਤਾਂ ਦੇ ਫਾਦਰ ਸਾਹਿਬ ਵੱਲੋਂ ਜਿਹੜਾ ਮਾਨ ਸਾਹਿਬ ਨੂੰ ਉਹਦੀਆਂ ਚਾਬੀਆਂ ਦੇ ਕੇ ਕਿਹਾ ਗਿਆ ਵੀ ਅੱਜ ਤੋਂ ਪੰਥ ਦੇ ਕੌਮ ਦੀ ਜਿਹੜੀ ਲੜਾਈ ਆ, ਉਹ ਤੁਸੀਂ ਲੜੋਗੇ ਤੇ ਤੁਸੀਂ ਇਹਨੂੰ ਅੱਗੇ ਲੈ ਕੇ ਜਾਓਗੇ ਲੜਾਈ ਨੂੰ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹ 40 ਸਾਲ ਪਹਿਲਾਂ ਜਿਹੜਾ ਚਾਬੀਆਂ ਫੜੀਆਂ ਤੇ ਅੱਜ 80 ਸਾਲ ਦੇ ਹੋ ਚੁੱਕੇ ਆ ਤੇ ਉਹ ਅਣਥੱਕ ਜਿਹੜੀ ਲੜਾਈ ਆ ਲਗਾਤਾਰ ਲੜਦੇ ਆ ਰਹੇ ਆ। ਉਹਦੇ ਵਿੱਚ ਨਾ ਉਹ ਕਦੇ ਥੱਕੇ ਆ, ਨਾ ਉਹਨਾਂ ਨੇ ਕਦੇ ਇਹ ਕਿਹਾ ਵੀ ਮੈਂ ਇਹ ਲੜਾਈ ਨਹੀਂ ਲੜ ਸਕਦਾ। ਉਹਨਾਂ ਨੇ ਜੋ ਲੜਾਈ ਸ਼ੁਰੂ ਕਰੀ, ਉਹ ਆਖਰੀ ਸਾਹਾਂ ਤੱਕ ਜਿਹੜੀ ਆ ਉਹ ਲੜਨ ਦੇ ਨਾਲ ਚੱਲ ਰਹੇ ਨੇ। ਅੱਜ ਉਹ 80 ਸਾਲ ਦੇ ਹੋ ਚੁੱਕੇ ਆ, ਜਿਹਦੇ ਵਿੱਚੋਂ ਲਗਾਤਾਰ 20 ਸਾਲ ਚਾਹੇ ਹਾਰਦੇ ਵੀ ਰਹੇ ਆ, ਪਰ ਜਦੋਂ ਉਹਨਾਂ ਨੇ ਇੱਕ ਵਾਰ ਕਿਹਾ ਵੀ ਮੈਂ ਨਹੀਂ ਹਾਰਦਾ, ਮੇਰੀ ਕੌਮ ਮੈਨੂੰ ਹਰਾ ਦਿੰਦੀ ਆ, ਮੈਂ ਤਾਂ ਫੇਰ ਲੜ ਰਿਹਾ, ਤੇ ਉੱਥੇ ਕੌਮ ਨੂੰ ਇੱਕ ਜੋ ਦਰਦ ਲੱਗਾ ਤੇ ਉੱਥੇ ਜਦ 93% ਜਦੋਂ ਆਪ ਦੇ ਵਿਧਾਇਕ ਜਿੱਤ ਕੇ ਗਏ ਸੀਗੇ ਤੇ ਉਸ ਤੋਂ ਬਾਅਦ ਮਾਨ ਸਾਹਿਬ ਨੂੰ ਵੱਡੀ ਜਿਹੜੀ ਬਹੁਮਤ ਨਾਲ 3 ਮਹੀਨੇ ਬਾਅਦ, ਜਿੱਥੇ ਸਾਰੇ ਕਹਿੰਦੇ ਸੀਗੇ ਆਪ ਵੀ ਉਹ ਸਾਡਾ ਗੜ੍ਹ ਆ, ਉੱਥੋਂ ਕੌਣ ਸਾਨੂੰ ਹਟਾ ਦੂਗਾ ਜਾਂ ਹਿਲਾ ਦੂਗਾ, ਤੇ ਉੱਥੇ ਮਾਨ ਸਾਹਿਬ ਵੱਡੀ ਜਿਹੜੀ ਜਿੱਤ ਲੈ ਕੇ ਉੱਥੇ ਅੱਗੇ ਆਏ। ਹੁਣ ਵੀ ਮਾਨ ਸਾਹਿਬ ਨੇ ਜਿਹੜਾ ਆਪਣੇ ਉੱਥੇ ਜਾ ਕੇ ਵੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਤੇ ਸਾਡੇ ਪੰਜਾਬ ਦੀ ਨੌਜਵਾਨੀ ਦੀ ਜਿਹੜੀ ਉੱਥੇ ਲੜਾਈ ਆ, ਹਮੇਸ਼ਾ ਲੜਦੇ ਰਹੇ ਆ। ਤੇ ਉੱਥੇ ਉਹਨਾਂ ਨੇ ਜਿਹੜੇ ਸਾਡੇ ਭਰਾ ਭਾਈ ਹਰਦੀਪ ਸਿੰਘ ਨਿੱਜਰ ਜਾਂ ਸਾਡੇ ਭਾਈ ਅਵਤਾਰ ਸਿੰਘ ਖੰਡਾ ਜਾਂ ਹੋਰ ਜਿੰਨੇ ਨੌਜਵਾਨ ਏਜੰਸੀਆਂ ਵੱਲੋਂ ਉੱਥੇ ਬਾਹਰਲੇ ਦੇਸ਼ ਜਾ ਕੇ ਉਹਨਾਂ ਨੂੰ ਸ਼ਹੀਦ ਕਰਿਆ ਗਿਆ, ਤੇ ਉਹਨਾਂ ਨੇ ਉਹ ਵੀ ਆਵਾਜ਼ ਜਿਹੜੀ ਉੱਥੇ ਬੁਲੰਦ ਕਰੀ। ਚਾਹੇ ਅੱਜ ਅਮਰੀਕਾ ਜਾਂ ਕੈਨੇਡਾ ਦੀਆਂ ਏਜੰਸੀਆਂ ਕਹਿੰਦੀਆਂ ਨੇ ਵੀ ਇਹ ਕੰਮ ਇੰਡੀਅਨ ਏਜੰਸੀਆਂ ਦੇ ਨੇ, ਪਰ ਮਾਨ ਸਾਹਿਬ ਨੇ ਉਹ ਤੋਂ ਦੂਜੇ ਦਿਨ ਇਹ ਦੱਸਤਾ ਸੀਗਾ ਵੀ ਇਹ ਏਜੰਸੀਆਂ ਦਾ ਕੰਮ ਆ, ਇਹ ਤੁਹਾਡੀਆਂ ਇੰਡੀਅਨ ਏਜੰਸੀਆਂ ਜਾ ਕੇ ਸਾਡੇ ਨੌਜਵਾਨਾਂ ਨੂੰ ਉੱਥੇ ਮਾਰ ਰਹੀਆਂ ਨੇ। ਸੋ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਜਦੋਂ ਵੀ ਕੌਮ ਦੀ ਆਵਾਜ਼ ਜਾਂ ਸਾਡੇ ਪੰਜਾਬ ਦੀ ਜਿਹੜਾ ਨੌਜਵਾਨੀ ਦਾ ਝੁਕਾਓ, ਪੰਜਾਬ ਦੇ ਲੋਕਾਂ ਦਾ ਝੁਕਾਓ ਪੰਥ ਤੇ ਕੌਮ ਵੱਲ ਹੁੰਦਾ, ਤੇ ਉਦੋਂ ਉਦੋਂ ਹੀ ਏਜੰਸੀਆਂ ਐਕਟਿਵ ਹੋ ਜਾਂਦੀਆਂ ਨੇ ਤੇ ਉਦੋਂ ਹੀ ਕੁਛ ਨਾ ਕੁਛ ਉਹ ਇਹੋ ਜਿਹਾ ਕਰਦੀਆਂ ਨੇ ਵੀ ਜਿਹਦੇ ਨਾਲ ਜਿਹੜੀ ਪੰਥ ਤੇ ਕੌਮ ਦੀ ਜਿਹੜੀ ਵੋਟ ਆ ਉਹ ਦੋ ਫਾੜ ਹੋ ਜੇ ਜਾਂ ਫਿਰ ਇਹਨਾਂ ਦੇ ਵਿੱਚ ਕਿਵੇਂ ਨਾ ਕਿਵੇਂ ਕੋਈ ਝਗੜਾ ਜਾਂ ਲੜਾਈ ਪੈ ਜੇ। ਹੁਣ ਇਸ ਵਾਰ ਕੀ ਕੀਤਾ ਗਿਆ? ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ, ਤੁਹਾਨੂੰ ਭਲੀ ਭਾਂਤ ਪਤਾ ਵੀ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਆ, ਤੇ ਉੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਹਰਪਾਲ ਸਿੰਘ ਬਲੇਰ ਸੀ ਉਹਨਾਂ ਨੂੰ ਬਿਠਾ ਕੇ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ ਤਾਂ ਜੋ ਪੰਥ ਤੇ ਕੌਮ ਦੇ ਵਿੱਚ ਕੋਈ ਦੁਵਿਧਾ ਨਾ ਹੋਵੇ ਤੇ ਕਿ ਇੱਕ ਲੜਾਈ ਵੱਡੇ ਪੱਧਰ ਤੇ ਲੜੀ ਜਾਵੇ। ਫਿਰ ਸਾਡੇ ਕਈ ਮੁਕੋਟਾਧਾਰੀ ਜਿਹੜੇ ਬੰਦੇ ਸੀ ਉਹ ਵੀ ਸਾਡੇ ਵਿੱਚ ਉਤਰਨੇ ਸ਼ੁਰੂ ਹੋਏ ਤਾਂ ਜੋ ਜਿਹੜੇ ਪੰਥ ਤੇ ਕੌਮ ਦੀ ਜਿਹੜੀ ਰਾਜਨੀਤੀ ਆ ਉਹ ਕਿਵੇਂ ਨਾ ਕਿਵੇਂ ਖੇਰੂ ਖੇਰੂ ਹੋ ਸਕੇ। ਸੋ ਅੱਜ ਜਿਹੜਾ ਮੇਨ ਕੰਮ ਏਜੰਸੀਆਂ ਵੱਲੋਂ ਕੀਤਾ ਗਿਆ ਵੀ ਜਿਹੜਾ ਸਿਸਟਮ ਉਹਨਾਂ ਨੂੰ ਲੱਗਿਆ ਵੀ ਅੱਜ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹਨਾਂ ਨੇ ਅਕਾਲੀ ਦਲ ਵੀ ਵੇਖ ਲਿਆ, ਕਾਂਗਰਸ ਵੀ ਵੇਖ ਲਈ, ਹੁਣ ਤਾਂ ਆਪ ਦਾ ਬਦਲਾਅ ਵੀ ਵੇਖ ਲਿਆ ਵੀ ਆਪ ਦਾ ਬਦਲਾਅ ਕਿੰਨਾ ਕੁ ਆਉਣਾ ਸੀ, ਕੀ ਹੋਇਆ, ਉਹ ਵੀ ਸਾਡੇ ਲੋਕਾਂ ਨੇ ਵੇਖ ਲਿਆ। ਤੇ ਉਹਨਾਂ ਨੇ ਕਿਹਾ ਵੀ ਹੁਣ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਚੀ ਆ, ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਆ, ਤੇ ਹੁਣ ਇਹਨੂੰ ਕਿਵੇਂ ਨਾ ਕਿਵੇਂ ਆਪਾਂ ਸਾਈਡ ਕਰੀਏ ਵੀ ਇਹ ਅੱਗੇ ਨਾ ਆ ਜਾਏ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਸਿਮਰਨਜੀਤ ਸਿੰਘ ਮਾਨ ਆ ਉਹ ਪਿਛਲੇ 40 ਸਾਲ ਤੋਂ ਪੰਜਾਬ ਦੀ ਪੰਥ ਤੇ ਆਪਣੇ ਕੌਮ ਦੀ ਲੜਾਈ ਲੜਦਾ ਆ ਰਿਹਾ। ਜੇ ਇਹ ਪਾਰਟੀ ਅੱਗੇ ਆ ਗਈ ਤੇ ਉਹ ਕਿਵੇਂ ਨਾ ਕਿਵੇਂ ਪੰਜਾਬ ਦੀ ਜਿਹੜੀ ਹੋਂਦ ਦੀ ਲੜਾਈ ਆ ਉਹ ਲੜਨ ਦੀ ਕੋਸ਼ਿਸ਼ ਕਰਨਗੇ। ਫਿਰ ਉੱਥੇ ਕੀ ਕੀਤਾ ਗਿਆ, ਚਲੋ ਖਡੂਰ ਸਾਹਿਬ ਤੋਂ ਤਾਂ ਭਾਈ ਸਾਹਿਬ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਲੜ ਰਹੇ ਨੇ, ਤੇ ਇੱਥੇ Kamaljit Singh Brar ਖੜਾ। Kamaljit Singh Brar ਉਹ ਭਾਈ ਸਾਹਿਬ ਦੀਆਂ ਫੋਟੋਆਂ ਨਾਲ ਲਾ ਕੇ ਜਿਹੜਾ ਚਾਰੋਂ ਪਾਸੇ ਪ੍ਰਚਾਰ ਕਰ ਰਿਹਾ, ਮੈਂ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਖੜਾ, ਮੈਂ ਆਜ਼ਾਦ ਤੌਰ ਤੇ। ਪਰ ਸਾਨੂੰ ਹੁਣ ਬੈਕਗ੍ਰਾਉਂਡ ਹਰ ਇੱਕ ਬੰਦੇ ਦਾ ਜਿਹੜਾ ਵਾ ਉਹ ਦੇਖਣਾ ਪੈਣਾ। ਤੇ Kamaljit Singh Brar ਦਾ ਪੁਰਾਣਾ ਇਤਿਹਾਸ ਕੀ ਬੋਲਦਾ? 1992 ਦੇ ਵਿੱਚ ਜਦੋਂ ਅਸੀਂ ਮੇਨ ਜਿਹੜੇ ਆ ਸਿੰਘਾਂ ਦੀਆਂ ਜਥੇਬੰਦੀਆਂ ਵੱਲੋਂ ਬਾਈਕਾਟ ਕਰਿਆ ਗਿਆ ਸੀਗਾ ਵੀ ਅਸੀਂ ਕਿਸੇ ਕਾਂਗਰਸੀ ਜਾਂ ਕਿਸੇ ਹੋਰ ਨੂੰ ਵੋਟ ਨਹੀਂ ਪਾਉਣੀ, ਉਦੋਂ ਬੇਅੰਤ ਸਿੰਘ ਦਾ ਜਿਹੜਾ ਰਾਈਟ ਹੈਂਡ ਸੀਗਾ ਉਹ ਸੀਗਾ ਦਰਸ਼ਨ ਸਿੰਘ ਖੋਟੇ, ਜਿਹੜਾ ਜਗਰਾਉਂ ਤੋਂ ਐਮਐਲਏ ਲੜਿਆ ਸੀ। ਉਹ ਰਾਈਟ ਹੈਂਡ ਸੀਗਾ ਬੇਅੰਤ ਸਿੰਘ ਸਰਕਾਰ ਦਾ, ਜਿਹੜੀ ਉਹ ਬੇਅੰਤ ਸਿੰਘ ਸਰਕਾਰ ਜਿਹਦੇ ਵਿੱਚ ਸਾਡੇ ਅਨੇਕਾਂ ਹੀ ਨੌਜਵਾਨ ਜਿਹੜੇ ਸ਼ਹੀਦ ਕਰਵਾਏ ਗਏ, ਸਾਡੀਆਂ ਧੀਆਂ ਭੈਣਾਂ ਦੀ ਬੇਪਤ ਕਰਕੇ ਉਹਨਾਂ ਨੂੰ ਸ਼ਹੀਦ ਕਰਿਆ ਗਿਆ। ਤੇ ਉਸ ਸਰਕਾਰ ਜਿਹੜੀ ਸੀ ਉਹਦਾ ਰਾਈਟ ਹੈਂਡ ਸੀਗਾ ਦਰਸ਼ਨ ਸਿੰਘ ਖੋਟੇ, ਜਿਹੜਾ ਉਸ ਵੇਲੇ ਬਾਈਕਾਟ ਦੇ ਵਿੱਚ ਜਗਰਾਉਂ ਤੋਂ 8000 ਵੋਟ ਤੇ ਜਿੱਤ ਕੇ ਐਮਐਲਏ ਬਣਿਆ ਸੀ। ਤੇ ਉਸ 1992 ਦੀ ਸਰਕਾਰ ਦੇ ਵਿੱਚ, ਕਾਲੀ ਸਰਕਾਰ ਦੇ ਵਿੱਚ ਤਿੰਨ ਥੰਮ ਜਿਹੜੇ ਆ ਸਿੱਖ ਕੌਮ ਦੇ ਡਿੱਗੇ ਸੀ, ਜਿਹੜੇ ਸੰਤਾਂ ਤੋਂ ਬਾਅਦ ਉਸ ਵਿਚਾਰਧਾਰਾ ਦੀ ਜਿਹੜੀ ਲੜਾਈ ਸੀ, ਜਿਹੜੇ ਖਾਲਿਸਤਾਨ ਦੀ ਅਸਲ ਲੜਾਈ ਸੀ, ਤੇ ਉਹ ਲੜਾਈ ਨੂੰ ਅੱਗੇ ਲੈ ਕੇ ਜਾ ਰਹੇ ਸੀ, ਜਿਹਦੇ ਵਿੱਚੋਂ ਆ 12 ਤਰੀਕ ਆਉਣੀ ਆ ਹੁਣ, 12 ਜੂਨ 1992 ਫਾਦਰ ਸਾਹਿਬ ਸ਼ਹੀਦ ਹੋਏ, ਜਿਹੜੇ BTF Bhindranwala tiger force ਦੇ ਚੀਫ ਸੀਗੇ। ਤੇ ਉਹਨਾਂ ਨੂੰ ਵੀ ਇੱਥੇ ਗੱਲ ਲੁਧਿਆਣੇ ਗਿੱਲ ਚੌਂਕ ਜਿਹੜਾ ਨਹਿਰ ਆ, ਉੱਥੇ ਨਹਿਰ ਤੋਂ ਫੜਿਆ ਗਿਆ ਤੇ ਉੱਥੇ ਜਾ ਕੇ ਤਸੀਹੇ ਦੇ ਕੇ ਐਂਡ ਦੇ ਲੱਤਾਂ ਵੀ ਵੱਢਤੀਆਂ ਆਹ ਸਾਰੇ ਇੱਥੇ ਸਰੀਏ ਪਾ ਪਾ ਕੇ ਆਹ ਜੀਭ ਵੱਢਤੀ, ਅੱਖਾਂ ਕੱਢਤੀਆਂ, ਫਿਰ ਗੋਲੀ ਮਾਰ ਕੇ ਉਹਨਾਂ ਨੂੰ ਸ਼ਹੀਦ ਕਰਿਆ ਗਿਆ। ਫਿਰ 2 ਮਹੀਨੇ ਬਾਅਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਜਿਹੜੇ KLF ਦੇ ਚੀਫ ਸੀਗੇ, ਉਹ ਵੀ 1992 ਦੇ ਵਿੱਚ ਸ਼ਹੀਦ ਕਰੇ ਗਏ। ਉਹ ਵੀ ਲੁਧਿਆਣੇ ਮਾਡਲ ਟਾਊਨ ਦੇ ਵਿੱਚ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਿਆ ਗਿਆ। ਫਿਰ ਭਾਈ ਸੁਖਦੇਵ ਸਿੰਘ ਬੱਬਰ, ਜਿਹੜੇ ਬੱਬਰ ਖਾਲਸਾ ਦੇ ਚੀਫ ਸੀਗੇ, ਉਹ ਪਟਿਆਲੇ ਤੋਂ ਫੜ ਕੇ ਉਹਨਾਂ ਨੂੰ ਸ਼ਹੀਦ ਕਰਿਆ ਗਿਆ। ਫਿਰ ਇਹ ਇੱਥੇ ਤੱਕ ਨਹੀਂ ਇਹਨਾਂ ਦਾ ਬੁੱਚੜਪਣਾ ਰੁਕਿਆ। ਉਸ ਤੋਂ ਬਾਅਦ ਜਗਰਾਉਂ ਦੇ ਵਿੱਚ ਸਾਡੇ ਜਿਹੜੇ ਉਸ ਵੇਲੇ ਜਥੇਦਾਰ ਸਾਹਿਬਾਨ ਸੀ ਅਕਾਲ ਤਖਤ ਸਾਹਿਬ ਦੇ, ਭਾਈ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਦਸੰਬਰ ਦੇ ਵਿੱਚ ਜਦੋਂ ਉਹ ਗੁਰੂ ਘਰੋਂ ਕਥਾ ਕਰਕੇ ਬਾਹਰ ਆ ਰਹੇ ਸੀਗੇ ਤੇ ਉਹਨਾਂ ਨੂੰ ਇਸ ਬੁੱਚੜ ਦੀ ਪੁਲਿਸ ਵੱਲੋਂ ਗੁਰੂ ਘਰੋਂ ਨਿਕਲਦੇ ਜਿਹੜਾ ਅਰੈਸਟ ਕਰਕੇ ਉੱਥੇ ਬੁੱਚੜਪਣੇ ਦੇ ਵਿੱਚ ਲੈ ਕੇ ਗਏ। ਉੱਥੇ ਜਾ ਕੇ ਇਹਨਾਂ ਨੇ ਉਹਨਾਂ ਨੂੰ ਪੁੱਠਾ ਲਟਕਾ ਕੇ ਜੋ ਇੰਟਰੋਗੇਟ ਕੀਤਾ, ਇੰਟਰੋਗੇਟ ਕਰਕੇ ਉਹਨਾਂ ਨੂੰ ਟੁਕੜੇ ਕਰ ਕਰਕੇ, ਉਹਨਾਂ ਦੀ ਬੋਡੀ ਨੂੰ ਟੁਕੜੇ ਕਰ ਕਰਕੇ ਜਿਹੜਾ ਦਰਿਆ ਦੇ ਵਿੱਚ ਸੁੱਟਿਆ ਗਿਆ।
ਤੇ ਜਦੋਂ ਕੌਂਕੇ ਪਿੰਡ ਦੀ ਪੰਚਾਇਤ ਦੋ ਵਾਰ ਉਸ ਦਰਸ਼ਨ ਸਿੰਘ ਖੋਟੇ ਕੋਲ ਗਈ ਤੇ ਉਹਨੂੰ ਕਿਹਾ ਗਿਆ ਵੀ ਸਾਡੇ ਕੌਮ ਦੇ ਜਿਹੜੇ ਜਥੇਦਾਰ ਸਾਹਿਬ ਨੇ, ਉਹਨਾਂ ਨੂੰ ਪੁਲਿਸ ਵੱਲੋਂ ਚੱਕਿਆ ਗਿਆ ਤੇ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਨੂੰ ਛੁਡਾਇਆ ਜਾਵੇ। ਤੇ ਉੱਥੇ ਕਹਿੰਦਾ ਵੀ ਮੈਂ ਕੁਛ ਨਹੀਂ ਕਰ ਸਕਦਾ, ਸਿਰਫ ਮੈਂ ਇੰਨਾ ਦੱਸ ਸਕਦਾ ਵੀ ਉਹ ਸ਼ਹੀਦ ਹੋ ਗਏ ਕਿ ਜਿਉਂਦੇ ਆ। ਜਿਹੜਾ ਆ Kamaljit Singh Brar, ਇਹ ਉਹਦੀ ਔਲਾਦ ਆ। ਹਾਂ, ਬਾਕੀਆਂ ਪਾਰਟੀਆਂ ਵਾਂਗੂ ਸਰਮਾਇਆ ਸਾਡੇ ਕੋਲ ਨਹੀਂ ਹੈਗਾ, ਸਾਡੇ ਕੋਲ ਓਨੇ ਟੂਲਸ ਨਹੀਂ ਹੈਗੇ ਵੀ ਅਸੀਂ ਉਵੇਂ ਪ੍ਰਚਾਰ ਕਰ ਸਕੀਏ। ਹਾਂ, ਇੰਨਾ ਜ਼ਰੂਰ ਕਹਿੰਦੇ ਆ ਵੀ ਅਸੀਂ ਪੰਥ ਤੇ ਕੌਮ ਦੀ ਜਿਹੜੀ ਲੜਾਈ ਆ, ਜਿਹੜੇ ਅੱਜ ਸਾਨੂੰ ਕਿਸਾਨਾਂ ਨੂੰ, ਸਾਡੇ ਮਜ਼ਦੂਰਾਂ ਨੂੰ ਜਾਂ ਜਿੰਨੇ ਵੀ ਸਾਡੇ ਬੱਚੇ ਜਿਹੜੇ ਅੱਜ ਮਾਈਗ੍ਰੇਟ ਹੋ ਕੇ ਇੱਥੋਂ ਬਾਹਰ ਜਾ ਰਹੇ ਆ, ਕਿਉਂਕਿ ਉਹਨਾਂ ਨੂੰ ਇੱਥੇ ਕੋਈ ਜੌਬ ਵਗੈਰਾ ਜਾਂ ਕੁਝ ਨਹੀਂ ਮਿਲਦਾ, ਅਸੀਂ ਇਹ ਜ਼ਰੂਰ ਕਹਿੰਦੇ ਆ ਵੀ ਜੇ ਸਾਨੂੰ ਚੁਣ ਕੇ ਭੇਜ ਦਿਓ, ਅਸੀਂ ਤੁਹਾਡੀ ਲੜਾਈ ਜਿਹੜੀ ਆ ਉੱਥੇ ਵੱਧ ਚੜ੍ਹ ਕੇ ਲੜ ਸਕਦੇ ਆ। ਉੱਥੇ ਅਸੀਂ ਦੱਸ ਸਕਦੇ ਆ ਵੀ ਪੰਜਾਬ ਦੀ ਜਿਹੜੀ ਅਸਲ ਮੰਗ ਆ, ਉਹ ਕੋਈ ਦਾਲ ਆਟਾ ਜਾਂ ਸਾਡੇ ਆ ਜਿਹੜੇ ਸਾਨੂੰ ਯੂਨਿਟਾਂ ਮਾਫ ਕਰੀ ਜਾਂਦੇ ਜਾਂ ਹਜ਼ਾਰ ਹਜ਼ਾਰ, ਹੁਣ ਕਹਿੰਦੇ 1200 ਕਰਤਾ ਵੀ ਭੈਣਾਂ ਨੂੰ, ਉਹ ਸਾਡੀ ਮੰਗ ਨਹੀਂ ਪੰਜਾਬ ਦੀ। ਸਾਡੀ ਮੰਗ ਅਸਲ ਪੰਜਾਬ ਦੀ ਜਿਹੜੀ ਹੈਗੀ ਆ, ਉਹ ਆ ਵੀ ਸਾਡਾ ਜਿਹੜਾ ਨੌਜਵਾਨ ਵਰਗ ਆ, ਉਹ ਇੱਕ ਤਾਂ ਨਸ਼ਾ ਮੁਕਤ ਹੋਵੇ। ਦੂਜੀ ਗੱਲ, ਸਾਡੇ ਜਿਹੜੇ ਨੌਜਵਾਨ ਨੇ, ਇਹ ਜਿਹੜਾ ਮੇਨ ਇੰਡਸਟਰੀ ਉਰੇ ਲੱਗਦੀ ਆ, ਜੇ ਅਸੀਂ ਪੰਜਾਬ ਪੱਖੀ ਜਿਹੜੀ ਰਾਜਨੀਤੀ ਸੁਰਜੀਤ ਕਰਾਂਗੇ ਤੇ ਉਹਨਾਂ ਨੂੰ ਉੱਥੇ ਠੋਕ ਕੇ ਕਿਹਾ ਜਾਊਗਾ ਵੀ ਸਾਡੀ ਪਰਸੈਂਟੇਜ ਨਾ ਰੱਖੋ ਵਿੱਚ, ਸਾਡੇ ਨੌਜਵਾਨਾਂ ਨੂੰ ਇੱਥੇ 70% ਜਿਹੜਾ ਕੋਟਾ ਵਾ ਉਹ ਰੱਖਿਆ ਜਾਵੇ, ਜਿਹੜੇ ਬੱਚੇ ਸਾਡੇ ਆ ਉੱਥੇ ਜਿਹੜਾ ਉੱਥੇ ਲੱਗ ਸਕਣ, ਉੱਥੇ ਕੰਮ ਕਰ ਸਕਣ। ਸਾਡੇ ਤਾਂ ਨੌਜਵਾਨਾਂ ਨੂੰ ਇੱਥੇ ਕੁਝ ਨਹੀਂ ਫਿਊਚਰ ਦਿਖਦਾ, ਪਲੱਸ 2 ਕਰ ਕਰਕੇ ਉਹ ਬਾਹਰ ਜਾਈ ਜਾਂਦੇ ਆ ਤੇ ਇੱਥੇ ਪ੍ਰਵਾਸੀ ਆ ਕੇ ਆਪਣਾ ਜਿਹੜਾ ਗੁਜ਼ਾਰਾ ਕਰੀ ਜਾਂਦੇ ਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਇਹੀ ਕਹੂੰਗਾ ਅਖੀਰ ਵਿੱਚ, ਕਿਸੇ ਨੂੰ ਵੀ ਵੋਟ ਪਾਉਣੀ ਆ, ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਚੰਗਾ ਤੇ ਮੈਂ ਤੁਹਾਨੂੰ ਕੁਝ ਕਰਕੇ ਦਊਂਗਾ। ਮੈਂ ਇੱਕੋ ਗੱਲ ਕਹਿਣਾ, ਜੇ ਤੁਸੀਂ ਸਾਨੂੰ ਚੁਣ ਕੇ ਭੇਜਦੇ ਹੋ, ਸਾਨੂੰ ਇੱਕੋ ਚੀਜ਼ ਆਉਂਦੀ ਹੈ ਜੋ ਸਾਡੇ ਪਰਿਵਾਰ, ਕੌਮ ਤੇ ਪੰਥ ਲਈ ਪਹਿਲਾਂ ਕਰਦੇ ਰਹੇ ਆ, ਤੇ ਉਹ ਸਾਡੇ ਖੂਨ ਦੇ ਵਿੱਚ ਆ ਵੀ ਅਸੀਂ ਤੁਹਾਡੇ ਲਈ ਲੜ ਸਕਦੇ ਆ, ਉਹ ਲੜ ਬਹੁਤ ਵਧੀਆ ਸਕਦੇ ਆ। ਤੇ ਉੱਥੇ ਲੋਕ ਸਭਾ ਦੇ ਵਿੱਚ ਅਸੀਂ ਲੜਾਂਗੇ ਵੀ, ਤੇ ਉੱਥੇ ਉਹਨਾਂ ਨੂੰ ਦੱਸਾਂਗੇ ਵੀ ਸਾਡੇ ਪੰਜਾਬ ਦੀ ਅਸਲ ਮੰਗਾਂ ਕੀ ਨੇ। ਪਰ ਜੇ ਅੱਜ ਅਸੀਂ ਪੰਚ ਸਰਪੰਚ ਜਾਂ ਕਿਸੇ ਪਿੱਛੇ ਲੱਗ ਕੇ ਐਮਪੀ, ਆਪਣੇ ਐਮਐਲਏ ਜਾਂ ਅਸੀਂ ਪੰਚ ਸਰਪੰਚ ਵੀ ਜੇ ਕੋਈ ਗਲਤ ਚੁਣਦੇ ਆ, ਤੇ ਉਸੇ ਕਰਕੇ ਜਿਹੜਾ ਸਾਨੂੰ ਕਦੇ ਧਰਨਿਆਂ ਤੇ ਬਹਿਣਾ ਪੈਂਦਾ ਤੇ ਕਦੇ ਸਾਨੂੰ ਜਿਹੜੇ ਸਾਡੇ ਨੌਜਵਾਨ ਜਿਹੜੇ ਮਰਦੇ ਆ, ਜਾਂ ਉਹ ਨਸ਼ਿਆਂ ਨਾਲ ਮਰਦੇ ਆ, ਚਾਹੇ ਕਿਵੇਂ ਵੀ ਮਰਦੇ ਆ, ਚਾਹੇ ਉਹ ਕਰਜ਼ੇ ਨਾਲ ਮਰਦੇ ਆ, ਉਹ ਤਾਂ ਹੀ ਹੁੰਦਾ ਜਦੋਂ ਅਸੀਂ ਆਹ ਚੁਣਨ ਦੀ ਜਿਹੜੀ ਵਾਰੀ ਹੁੰਦੀ ਹੈ ਨਾ, ਜਦ ਅਸੀਂ ਐਮਐਲਏ ਜਾਂ ਐਮਪੀ ਚੁਣਨਾ ਹੁੰਦਾ, ਜਿਹੜੀ ਸਾਡੀ ਆਵਾਜ਼ ਉੱਥੇ ਬੁਲੰਦ ਕਰਦੇ ਆ, ਮਾਰੂ ਕਾਨੂੰਨ ਬਣਦੇ ਆ, ਉਹ ਸਾਨੂੰ ਤਾਂ ਜਾ ਕੇ ਹੁੰਦਾ।
ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਬਈ ਹੁਣ ਤੁਹਾਡਾ ਫੈਸਲਾ, ਤੁਹਾਡੀ ਜ਼ਮੀਰ ਦਾ ਫੈਸਲਾ, ਤੁਸੀਂ ਕੀ ਕਰਨਾ ਚਾਹੁੰਦੇ ਹੋ। ਮੇਰੇ ਵੱਲੋਂ ਭਾਵੇਂ ਤੁਸੀਂ ਜਿਹੜੇ ਪਿਛਲੇ 75 ਸਾਲ ਤੋਂ ਕੋਈ ਅਕਾਲੀ, ਕਾਂਗਰਸੀ, ਹੁਣ ਤਾਂ ਆਪ ਦਾ, ਹੁਣ ਤਾਂ ਬੀਜੇਪੀ ਨੂੰ ਵੀ ਵੋਟਾਂ ਪੈਣ ਲੱਗੀਆਂ ਸਾਡੇ ਪੰਜਾਬ ਚੋਂ। ਉਹ ਹੁਣ ਤੁਹਾਡਾ ਫੈਸਲਾ ਵੀ ਤੁਸੀਂ ਕਿਸੇ ਨਾਲ ਕਿਹਨਾਂ ਖੜਨਾ। ਉਦੋਂ ਤੱਕ ਪੰਜਾਬ ਨੇ ਕੋਈ ਨਵਾਂ ਬੰਬ ਸੁੱਟਿਆ ਹੋਊਗਾ ਆਉਣ ਵਾਲੇ 5 ਸਾਲਾਂ ਨੂੰ। ਅਸੀਂ ਤਾਂ ਤੁਹਾਡੀ ਕਚਹਿਰੀ 'ਚ ਫੇਰ ਆਵਾਂਗੇ, ਪਰ ਇੰਨਾ ਜ਼ਰੂਰ ਕਹਿਣਾ ਬਈ ਜੇ ਤੁਸੀਂ ਸੋਚੋ ਕੋਈ ਦਿੱਲੀ ਤੋਂ ਚੱਲਿਆ ਹੋਇਆ ਤੁਹਾਡੀ ਲੜਾਈ ਜਾ ਕੇ ਲੜੂਗਾ, ਕੋਈ ਨਹੀਂ ਲੜਨ ਲੱਗਿਆ। ਜਿੰਨੀਆਂ ਨੈਸ਼ਨਲ ਪਾਰਟੀਆਂ ਨੇ, ਉਹਨਾਂ ਨੂੰ ਉੱਪਰੋਂ ਜੋ ਹੁਕਮ ਆਉਂਦੇ ਉਹਨਾਂ ਨੇ ਉਹੀ ਵਜਾਉਣੇ ਆ। ਜੇ ਤੁਹਾਨੂੰ ਲੱਗਦਾ ਬਈ ਅਸਲ ਤੁਸੀਂ ਪੰਜਾਬ ਦਾ ਬਦਲਾਵ ਲਿਆਉਣਾ, ਤੇ ਬਦਲਾਵ ਤੁਹਾਡੇ ਤੋਂ ਸ਼ੁਰੂ ਹੋਣਾ, ਕਿਸੇ ਹੋਰ ਤੋਂ ਨਹੀਂ ਸ਼ੁਰੂ ਹੋਣਾ। ਉਹ ਤੁਹਾਨੂੰ ਕਰਨਾ ਪੈਣਾ, ਉਹ ਤੁਹਾਨੂੰ ਹੀ ਲੜਨਾ ਪੈਣਾ। ਤੁਹਾਡੀ ਲੜਾਈ ਪੰਜਾਬ ਦੀ ਤੁਹਾਨੂੰ ਲੜਨੀ ਪੈਣੀ ਹੈ, ਕੋਈ ਹੋਰ ਨਵਾਂ ਬੰਦਾ ਨਹੀਂ ਅੱਗੇ ਲੜਨ ਲੱਗਿਆ। ਤੇ ਹੁਣ ਤੁਸੀਂ ਵੇਖਣਾ, ਲੜਾਈ ਤੁਸੀਂ ਅੱਜ ਤੋਂ ਸ਼ੁਰੂ ਕਰਨੀ ਆ ਕਿ ਆਉਣ ਵਾਲੇ 5 ਸਾਲਾਂ ਨੂੰ ਕਿ ਆਉਣ ਵਾਲੇ 10 ਸਾਲਾਂ ਨੂੰ, ਇਹ ਤੁਹਾਡਾ ਫੈਸਲਾ। ਅਸੀਂ ਤਾਂ ਤੁਹਾਡੇ ਕੋਲ ਆਉਣ ਵਾਲੇ ਪੰਜਾਂ ਨੂੰ ਵੀ ਆਉਣਾ ਤੇ ਆਉਣ ਵਾਲੇ 10 ਨੂੰ ਵੀ ਆਉਣਾ। ਇਹ ਹੁਣ ਤੁਸੀਂ ਵੇਖਣਾ ਤੁਸੀਂ ਕਿੱਦਣ ਖੜਨਾ। ਇੰਨੀਆਂ ਬੇਨਤੀਆਂ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।